ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi. ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ back to back Lawrence Bishnoi ਦੀਆਂ ਦੋ ਇੰਟਰਵਿਊਜ਼ ਇੱਕ ਕੌਮੀ ਨਿਊਜ਼ ਚੈਨਲ ਦੇ ਉੱਤੇ ਜਿਹੜੀਆਂ ਉਹ ਦਿਖਾਈਆਂ ਗਈਆਂ ਸੀ, ਜਿਹਦੇ ਵਿੱਚ ਪੱਤਰਕਾਰ ਉਹਦੇ ਨਾਲ ਗੱਲ ਕਰ ਰਹੇ ਸੀਗੇ। ਇੱਕ ਇੰਟਰਵਿਊ ਹੋਈ ਸੀਗੀ ਚੌਦਾਂ ਮਾਰਚ ਨੂੰ ਤੇ ਇੱਕ ਇੰਟਰਵਿਊ ਜਿਹੜੀ ਦਿਖਾਈ ਗਈ ਸੀਗੀ ਪੂਰੀ ਦੁਨੀਆ ਨੂੰ, ਉਹ ਦਿਖਾਈ ਗਈ ਸੀ ਸਤਾਰਾਂ ਮਾਰਚ ਨੂੰ। ਜਦੋਂ ਇਹ ਇੰਟਰਵਿਊ ਅਪਲੋਡ ਹੋਈਆਂ, ਜਦੋਂ ਇਹ ਚਲਾਈਆਂ ਗਈਆਂ, ਤਾਂ ਪੂਰੇ ਦੇਸ਼ ਦੇ ਵਿੱਚ, ਮੈਂ ਕਹੂੰਗਾ ਪੂਰੇ ਮੀਡੀਆ ਦੇ ਇਤਿਹਾਸ ਦੇ ਵਿੱਚ ਤਰਥੱਲੀ ਮਚ ਗਈ ਕਿ ਇੱਕ ਐਡਾ ਵੱਡਾ ਗੈਂਗਸਟਰ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਦੀ ਇੰਟਰਵਿਊ ਕਿੱਦਾਂ ਹੋ ਰਹੀ ਆ ਤੇ ਬੜਾ ਬੇਖੌਫ ਹੋ ਕੇ ਉਹ ਜਿਹੜਾ ਜਵਾਬ ਦੇ ਰਿਹਾ। ਇਹ ਤੋਂ ਬਾਅਦ ਸਵਾਲ ਇਹ ਉੱਠਿਆ ਵੀ ਇਹ ਇੰਟਰਵਿਊ ਹੋਇਆ ਕਿੱਥੇ ਆ, ਪੰਜਾਬ ਦੀ ਕਿਸੇ ਜੇਲ੍ਹ 'ਚ ਹੋਇਆ ਜਾਂ ਪੰਜਾਬ ਤੋਂ ਕਿਤੇ ਬਾਹਰ ਹੋਇਆ? ਇਹਦੇ ਬਾਰੇ ਪੰਜਾਬ ਦੇ ਡੀਜੀਪੀ ਨੇ ਕਲੀਅਰ ਕੀਤਾ ਸੀਗਾ ਕਿ ਇਹ ਜਿਹੜਾ ਇੰਟਰਵਿਊ ਆ ਇਹ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਹੋਇਆ। ਪਰ ਹੁਣ ਕੱਲ ਜਦੋਂ ਇੱਕ SIT ਜਿਹੜੀ ਗਠਿਤ ਕੀਤੀ ਗਈ ਸੀ ਇਸ ਮਾਮਲੇ ਦੀ ਪੂਰੀ ਜਾਂਚ ਵਾਸਤੇ, ਜਦੋਂ ਉਹਨਾਂ ਨੇ ਆਪਣੀ ਰਿਪੋਰਟ ਮਾਨਯੋਗ Punjab and Haryana High Court ਦੇ ਵਿੱਚ ਪੇਸ਼ ਕੀਤੀ, ਤਾਂ ਜੋ ਉਹਦੇ ਵਿੱਚ ਉਹਨਾਂ ਨੇ ਤੱਥ ਦੱਸੇ ਆ ਉਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਗਈ। ਇਸ ਮਾਮਲੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸੁਨੀਲ ਮੱਲਣ ਸਾਹਿਬ। ਉਹ ਸਾਨੂੰ ਪੂਰਾ ਵਿਸਤਾਰ ਨਾਲ ਦੱਸਣਗੇ ਵੀ SIT ਦੀ ਰਿਪੋਰਟ ਦੇ ਵਿੱਚ ਕੀ ਕੀ ਖੁਲਾਸੇ ਹੋਏ। ਸਵਾਗਤ ਮੱਲਣ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਰ, ਜਿਹੜੀ ਕੱਲ SIT ਨੇ ਇੱਕ ਰਿਪੋਰਟ ਮਾਨਯੋਗ Punjab and Haryana High Court ਦੇ ਵਿੱਚ ਪੇਸ਼ ਕੀਤੀ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਦੱਸੋ। ਤੁਸੀਂ ਤਾਂ ਕਾਨੂੰਨੀ ਮਾਹਰ ਹੋ, ਸੀਨੀਅਰ ਵਕੀਲ ਹੋ, ਤੇ ਮਾੜਾ ਜਿਹਾ ਖੁੱਲ ਕੇ ਦੱਸੋ ਉਹ ਰਿਪੋਰਟ ਦੇ ਵਿੱਚ ਹੈ ਕੀ ਹੈ?
ਸਰ, ਇੱਕ ਗੱਲ ਬੜੀ ਧਿਆਨਯੋਗ ਹੈ, ਮੈਂ ਚਾਹਾਂਗਾ ਕਿ ਜਿਹੜੀ ਡੀਜੀਪੀ ਸਾਹਿਬ ਦੀ ਉਹ ਵਰਡਿੰਗ ਸੀ ਨਾ, ਉਹ ਵੀ ਜ਼ਰੂਰ ਆਪਣੇ ਇਸ ਪ੍ਰੋਗਰਾਮ 'ਚ ਕਟਿੰਗ ਕਰਕੇ ਜ਼ਰੂਰ ਲਾਇਓ।
ਜ਼ਰੂਰ
ਦੇਖੋ, ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਆਫੀਸਰ ਇੱਕ ਬਿਆਨ ਦਿੰਦੇ ਆ, it means ਕਿ ਉਸ ਬਿਆਨ 'ਚ ਕੋਈ ਨਾ ਕੋਈ ਆਥੈਂਟਿਸਿਟੀ ਹੋਣੀ ਚਾਹੀਦੀ ਹੈ। ਔਰ ਇੱਕ ਬਿਊਰੋਕਰੈਟਿਕ ਪੋਸਟ ਹੈ ਔਰ ਇੱਕ ਪਰਮਾਨੈਂਟ ਪੋਸਟ ਹੈ, ਕੋਈ ਪੋਲੀਟੀਕਲ ਪਾਰਟੀਆਂ ਵਾਂਗੂ ਪੰਜਾਂ ਸਾਲਾ ਪੋਸਟ ਨਹੀਂ ਹੈ, ਔਰ ਕਿਸੇ ਡਾਟਾ ਦੇ ਬੇਸ ਤੇ ਉਹ ਜਿਹੜੀ ਹੈ ਉਹ ਗੱਲਬਾਤ ਹੋਣੀ ਚਾਹੀਦੀ ਸੀ। ਬੜਾ ਸਿੰਪਲ ਇੱਕ ਫਾਰਮੂਲਾ, ਥੰਬ ਰੂਲ ਦੱਸਦਾ ਕਿ ਤੁਸੀਂ ਅੱਜ ਮੇਰੇ ਨਾਲ ਕਾਲ ਕਰ ਰਹੇ ਹੋ, ਫੋਨ ਤੇ ਆਪਾਂ ਜੁੜੇ ਆ ਜਾਂ ਸਕਾਈਪ ਤੇ ਜੁੜੇ ਆ ਜਾਂ ਜਿੱਦਾਂ ਵੀ ਸਟੂਡੀਓ 'ਚ ਬੈਠੇ ਆ, ਸੋ ਤੁਹਾਡਾ ਕੈਮਰਾ ਜਿਹੜੀ ਵੀ ਚੀਜ਼ ਰਿਕਾਰਡ ਕਰ ਰਿਹਾ, ਉਹਦੇ ਵਿੱਚ ਉਹ ਆਪਣੇ ਸਿਗਨੇਚਰ ਛੱਡ ਰਿਹਾ। ਉਸ ਸਿਗਨੇਚਰ ਵਿੱਚ ਰੀਅਲ ਟਾਈਮ, ਕੈਮਰੇ ਦੇ ਉੱਪਰ ਵਾਲਾ ਟਾਈਮ, ਲੋਕੇਸ਼ਨ ਔਰ ਜੋ ਕੁਝ ਵੀ ਤੁਸੀਂ ਹੋਰ ਸੋਚ ਸਕਦੇ ਹੋ ਉਹਦੇ ਵਿੱਚ ਕੈਚ ਹੋ ਰਿਹਾ। ਮੈਂ ਇੱਕ ਹੋਰ ਅਗਲੀ ਗੱਲ ਵੀ ਦੱਸ ਦਿੰਦਾ, ਸ਼ਾਇਦ ਜਨਤਾ ਨੂੰ ਨਾ ਪਤਾ ਹੋਵੇ ਜਾਂ ਸਾਡੇ ਅਥਾਰਟੀਆਂ ਨੂੰ ਨਾ ਪਤਾ ਹੋਵੇ। ਤੁਸੀਂ ਪ੍ਰਿੰਟਰ ਵਿੱਚੋਂ ਕੋਈ ਕਾਗਜ਼ ਪ੍ਰਿੰਟ ਕੱਢੋ, ਜਿਹੜੇ ਵੀ ਅਕਸ਼ਰ ਲਿਖੇ ਨੇ, ਕਿਸੇ ਇੱਕ ਅਕਸ਼ਰ ਨੂੰ ਜੇ ਤੁਸੀਂ ਸਾਇੰਟੀਫਿਕ ਲੈਬੋਰਟਰੀ 'ਚ ਭੇਜੋ, ਕਿਹੜੇ ਕੰਪਿਊਟਰ ਤੋਂ ਕਿਹੜੀ ਤਰੀਕ ਨੂੰ ਕਿਹੜੇ ਮਾਧਿਅਮ ਦੇ ਰਾਹੀਂ ਕਮਾਂਡ ਦਿੱਤੀ ਗਈ ਤੇ ਕਿਹੜੇ ਪ੍ਰਿੰਟਰ ਨੇ ਇਹਨੂੰ ਕਿੱਥੇ ਬੈਠਿਆਂ ਕੱਢਿਆ, ਯਾਨੀ ਕਿ ਪ੍ਰਿੰਟਰ ਸਿਗਨੇਚਰ ਵੀ ਆਉਂਦੇ ਨੇ।
ਜੀ।
ਸੋ ਇਸ ਬੇਸ ਤੇ ਵੀ ਬਹੁਤ ਸੋਚ ਵਿਚਾਰ ਦੀ ਗੱਲ ਹੈ। ਹੁਣ ਜਿੱਥੋਂ ਤੱਕ ਰਹੀ ਗੱਲ ਵੀ ਇਹ ਸਾਰੀ ਇੰਟਰਵਿਊ ਜਿਹੜੀ ਹੈ ਥਰੂ ਇਲੈਕਟ੍ਰੋਨਿਕ ਮੀਡੀਆ ਹੋਈ ਔਰ ਮੋਬਾਈਲ ਦੇ ਮੋਬਾਈਲ ਦਾ ਇਹਦੇ ਚ ਇਸਤੇਮਾਲ ਹੈ ਜਾਂ ਕਿਸੇ ਹੋਰ ਰਿਕਾਰਡਿੰਗ ਡਿਵਾਈਸ ਦਾ ਇਸਤੇਮਾਲ ਹੈ, ਸੋ ਉਹਦੇ ਵਿੱਚ ਲੋਕੇਸ਼ਨ ਨੂੰ ਫੜਨਾ ਕੋਈ ਔਖਾ ਕੰਮ ਨਹੀਂ ਸੀ ਕਿ ਕਿਹੜੀ ਲੋਕੇਸ਼ਨ ਤੋਂ ਬਹਿ ਕੇ, ਕਿਹੜਾ ਇੰਟਰਨੈਟ ਮਾਧਿਅਮ ਯੂਜ਼ ਕਰਕੇ, ਕਿਹੜਾ ਵੀਡੀਓ ਕਾਲ ਦਾ ਮਾਧਿਅਮ ਯੂਜ਼ ਕਰਕੇ ਔਰ ਕਿਹੜੇ ਨੰਬਰ ਤੋਂ ਇਹ ਗੱਲ ਹੋਈ ਹੈ।
ਜੀ,
ਜਾਂ ਤੇ ਨੰਬਰ ਹੀ ਡਿਫਾਈਨ ਨਾ ਹੁੰਦਾ, ਪਰ ਮੈਂ ਕਹਿੰਦਾ ਜੀ ਅੱਜ ਤੁਸੀਂ ਮੇਰੇ ਫੋਨ ਤੋਂ ਜਿਹੜੀ ਚੀਜ਼ ਰਿਕਾਰਡ ਕਰਕੇ ਜੇ ਮੈਂ ਤੁਹਾਨੂੰ ਭੇਜਾਂਗਾ, ਡੈਫੀਨੇਟਲੀ ਚਾਹੇ ਆਪਾਂ ਇੱਕ ਵਰਚੁਅਲ ਮਾਧਿਅਮ ਤੋਂ ਵੀ ਕੋਈ ਚੀਜ਼ ਕਾਲ ਰਿਕਾਰਡ ਕਰਕੇ ਭੇਜਾਂਗੇ, ਉਹਨੂੰ ਟਰੇਸ ਕਰਨਾ ਬਹੁਤ ਈਜ਼ੀ ਹੋਏਗਾ।
ਜੀ ਜੀ ਜੀ
ਫਸਟ ਇਨੀਸ਼ੀਅਲ ਕਿੱਥੋਂ ਪ੍ਰਿੰਟ ਹੋਈ ਸੀ, ਛਪੀ ਸੀ, ਚੀਜ਼ ਨਿਕਲ ਆਏਗੀ। ਤੁਸੀਂ ਯਾਦ ਕਰੋ ਦਸ ਪੰਦਰਾਂ ਸਾਲ ਪੁਰਾਣੀ ਗੱਲ, ਚਾਈਨਾ ਤੋਂ ਮੋਬਾਈਲ ਆਏ ਸੀ ਜਿਨ੍ਹਾਂ ਦੇ ਆਈਐਮਆਈ ਨੰਬਰ ਨਹੀਂ ਸੀ ਹੈਗੇ।
ਜੀ।
ਇੰਡੀਆ ਨੇ ਉਹ ਸਾਰੇ ਫੋਨ ਬੈਨ ਕਰਤੇ ਸੀ ਕਿ ਬਿਨਾਂ ਆਈਐਮਆਈ ਨੰਬਰ ਤੋਂ ਕੋਈ ਫੋਨ ਨਹੀਂ ਚੱਲੇਗਾ।
ਜੀ।
ਵੌਇਸ ਚੇਂਜਿੰਗ ਵਾਲੇ ਫੋਨ ਅੱਜ ਵੀ ਸੌਫਟਵੇਅਰ ਅਵੇਲੇਬਲ ਹੈ ਕਿ ਮੈਂ ਮੁੰਡੇ ਦੀ ਆਵਾਜ਼ 'ਚ ਗੱਲ ਕਰ ਰਿਹਾ, ਤੁਹਾਨੂੰ ਲੜਕੀ ਦੀ ਆਵਾਜ਼ 'ਚ ਸੁਣੇਗੀ। ਸੋ ਡੀਜੀਪੀ ਸਾਹਿਬ ਦਾ ਇਹ ਬਿਆਨ ਕਿ ਇਹ ਪੰਜਾਬ 'ਚੋਂ ਨਹੀਂ ਹੋਇਆ, ਸਿੱਟ ਦੀ ਰਿਪੋਰਟ ਨੇ ਸਾਬਤ ਕਰਤਾ ਹੈ ਕਿ ਇਹ ਪਹਿਲੀ ਰਿਕਾਰਡਿੰਗ ਚੌਦਾਂ ਤਰੀਕ ਵਾਲੀ ਵੀ ਕਿਸੇ ਪੰਜਾਬ ਦੀ ਜੇਲ੍ਹ 'ਚ ਹੋਈ ਹੈ ਔਰ ਸਤਾਰਾਂ ਤਰੀਕ ਵਾਲੀ ਰਿਕਾਰਡਿੰਗ ਡਿਊਰਿੰਗ ਟ੍ਰਾਂਜ਼ਿਟ ਹੋਈ ਹੈ, ਯਾਨੀ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਵੇਲੇ ਉਹ ਰਿਕਾਰਡਿੰਗ ਹੋਈ ਹੈ ਔਰ ਉਸ ਵੇਲੇ punjab police ਦੇ ਮੁਲਾਜ਼ਮ ਹੀ ਦੀ ਕਸਟਡੀ 'ਚ ਲਾਰੈਂਸ ਬਿਸ਼ਨੋਈ ਸੀ।
ਹੂੰ ਹੂੰ
ਇਹ ਗੱਲ ਬੜੇ ਸਪਸ਼ਟ ਸ਼ਬਦਾਂ ਵਿੱਚ ਰਿਪੋਰਟ ਨੇ ਕਲੀਅਰ ਕੀਤੀ ਹੈ, ਜੋ ਮੈਂ ਮੀਡੀਆ ਤੋਂ ਸੁਣਿਆ, ਜੋ ਮੈਂ ਇਨਫੋਰਮੇਸ਼ਨ ਰਿਸੀਵ ਕੀਤੀ ਹੈ ਇਸ ਸਿਲਸਿਲੇ ਵਿੱਚ, ਔਰ ਇਸ ਸਿੱਟ ਰਿਪੋਰਟ ਨੇ ਖੁਲਾਸਾ ਕੀਤਾ ਹੈ। ਔਰ ਅਗਰ ਜੇ ਇੰਨੀ ਗੱਲ ਹੈ ਨਾ, ਤੇ ਫਿਰ ਸਾਨੂੰ ਬਹੁਤ ਜ਼ਿਆਦਾ ਚਿੰਤਾ ਦੀ ਲੋੜ ਹੈ ਕਿ ਇੱਕ ਅਹੁਦੇਦਾਰ ਵਿਅਕਤੀ ਜਿਹਦੇ ਉੱਤੇ ਸਾਡੀ ਪੁਲਿਸਿੰਗ, ਅਸਲ 'ਚ ਪੁਲਿਸਿੰਗ ਦਾ ਕੰਮ ਕੀ ਹੈ ਭਾਜੀ, ਪਹਿਲਾਂ ਇਹ ਦੱਸੀਏ ਆਪਾਂ। ਸਾਡੀ ਪੁਲਿਸ ਅੱਜਕੱਲ ਬਣ ਗਈ ਕਲਰਕ। ਅਸਲੀ ਪੁਲਿਸ ਦਾ ਕੰਮ ਸੀ ਪ੍ਰੀਵੈਂਟਿਵ ਕ੍ਰਾਈਮ ਨੂੰ ਪ੍ਰੀਵੈਂਟ ਹੋਣ ਕਰਾਉਣਾ, ਕਿ ਸੂਚਨਾ ਮਿਲਦੇ ਹੀ ਉਹਦੇ ਤੇ ਐਕਸ਼ਨ ਲੈਣਾ, ਐਕਸ਼ਨ ਲੈਂਦਿਆਂ ਸਾਰ ਉਹਨੂੰ ਐਗਜ਼ੀਕਿਊਟ ਹੋਣ ਤੋਂ ਪਹਿਲਾਂ ਸਨਬ ਕਰਨਾ। ਇੱਥੇ ਬੰਦੇ ਦਾ ਬੰਦੇ ਦਾ ਇੱਥੇ ਮਰਡਰ ਹੋ ਜਾਂਦਾ ਹੈ, ਮਰਡਰ ਤੋਂ ਬਾਅਦ ਕਾਗਜ਼ ਤੇ ਕਾਗਜ਼ ਬਣੀ ਜਾਂਦੇ ਆ ਔਰ ਆਪਣੀ ਖਾਨਾ ਪੂਰੀ ਕਰਨ ਲਈ ਕਿਸੇ ਨੂੰ ਵੀ ਉਹ ਨਾਮਜ਼ਦ ਕਰਕੇ, ਹਾਂਜੀ ਬੰਦੇ ਅਰੈਸਟ ਹੋ ਗਏ ਜੀ, ਚਲੋ ਜੀ, ਨਾ ਅਫਸਰ ਵੇਖਦਾ ਨਾ ਥੱਲੜਾ ਵੇਖਦਾ, ਸਭ ਸਾਰੇ ਲੀਪਾ ਪੋਥੀ ਕਰਕੇ ਉਹਨੂੰ ਤੋਰੀ ਜਾਂਦੇ ਨੇ ਅੱਗੇ, ਔਰ ਵਿਚਾਰਾ ਨਜਾਇਜ਼ ਆਦਮੀ ਦਸ ਬਾਰਾਂ ਸਾਲ ਜੇਲ੍ਹ ਕੱਟ ਕੇ ਤੇ ਕੋਰਟ ਨੂੰ ਕਹਿੰਦੀ ਤੂੰ ਬਾਇੱਜ਼ਤ ਬਰੀ ਹੈ।
ਬਿਲਕੁਲ ਠੀਕ ਹੈ।
ਉਹਦੇ ਬਾਇੱਜ਼ਤ ਬਰੀ ਤੋਂ ਬਾਅਦ ਕਿਆ ਉਹਦੇ ਗਿਆਰਾਂ ਸਾਲ ਜ਼ਿੰਦਗੀ ਦੇ ਵਾਪਸ ਆਣਗੇ?
ਸਾਡੀ ਜਿਹੜੀ ਪੁਲਿਸ ਹੈ ਉਹ ਕਲਰਕ ਬਣ ਚੁੱਕੀ ਹੈ, ਉਹਦਾ ਕਿਸੇ ਕੋਲ ਡਰ ਨਹੀਂ ਰਿਹਾ। ਔਰ ਇਹਨਾਂ ਨੂੰ ਇੰਗਲਿਸ਼ 'ਚ ਕੰਪਲੇਂਟ ਦੇ ਦੋ ਤੇ ਪੜ੍ਹਨੀ ਨਹੀਂ ਆਉਂਦੀ। ਲੋਅਰ ਸਟਾਫ ਦੀ ਗੱਲ ਕਰਦਾ, ਥਾਣਿਆਂ 'ਚ ਲੱਗੇ ਮੁੰਸ਼ੀਆਂ ਦੀ, ਈਵਨ ਐਸਪੀ ਹੈੱਡਕੁਆਟਰ ਦੇ ਵੀ ਜਿਹੜੇ ਉੱਥੇ ਕਲੈਰੀਕਲ ਸਟਾਫ ਕਹਿ ਲਓ ਤੁਸੀਂ ਲੱਗਾ।
ਹੂੰ
ਮੈਂ ਕਲੈਰੀਕਲ ਸਟਾਫ ਹੀ ਇਹਨਾਂ ਨੂੰ ਕਹਿੰਦਾ ਅੱਜ ਕੱਲ੍ਹ ਕਿ ਇਸ ਤੋਂ ਇਲਾਵਾ ਕੁਝ ਨਹੀਂ ਕਰਦੇ। ਸ਼੍ਰੀ ਬਰਾੜ ਦੇ ਖਿਲਾਫ ਮੈਂ ਤੇਈ ਜਨਵਰੀ ਦੋ ਹਜ਼ਾਰ ਤੇਈ ਨੂੰ ਕੰਪਲੇਂਟ ਪਾਈ ਸੀ ਕਿ ਇਹਨੇ ਬੱਚੇ ਦੇ ਹੱਥ 'ਚ ਗਨ ਫੜਾਈ ਹੈ, ਇਹਨੇ ਲਾਅ ਦੀ ਵਾਇਲੇਸ਼ਨ ਕੀਤੀ ਹੈ, ਇਹਦੇ ਖਿਲਾਫ ਐਫ ਆਈ ਆਰ ਕਰੋ। ਕੱਲ ਮੈਂ ਬਿਆਨ ਦੇ ਕੇ ਆਇਆ, ਮੈਂ ਬਿਆਨ ਦੀ ਕਾਪੀ ਵੀ ਤੁਹਾਨੂੰ ਦਿਖਾ ਦਿੰਦਾ ਕਿ ਇਹ ਬਿਆਨ ਮੇਰੇ ਕੱਲ ਲਏ ਨੇ, ਆਹ ਬਿਆਨ ਦੀ ਕਾਪੀ, ਤਰੀਕ ਪੜ੍ਹ ਲਓ ਤੇ ਕੀ ਕਹੋਗੇ ਤੁਸੀਂ ਇਹੋ ਜਿਹੀ ਪੁਲਿਸ ਨੂੰ?
ਹੂੰ ਜੀ
ਅੱਜ ਤੱਕ ਗਾਣਾ ਤੇ ਬੰਦ ਨਹੀਂ ਕਰਾ ਸਕੀ। ਇਹ ਇਸ ਵੇਲੇ ਇੰਨਾ ਮਾੜਾ ਹਾਲ ਹੋ ਚੁੱਕਿਆ ਕਿ ਜੇ ਤੁਹਾਡੀ ਅਪਰੋਚ ਹੈ ਔਰ ਜੇ ਤੁਹਾਡੇ ਕੁਛ ਹੈ ਤੇ ਇਸੇ ਤਰ੍ਹਾਂ ਵੀਡੀਓ ਦੇ ਬਿਆਨ ਵੀ ਆ ਸਕਦੇ ਨੇ, ਸਭ ਕੁਝ ਹੋ ਸਕਦਾ ਹੈ। ਇੱਕ ਪਾਸੇ ਸਾਡੀ ਸਰਕਾਰ ਉਹਨੂੰ ਹਾਰਡਕੋਰ ਕ੍ਰਿਮੀਨਲ ਕਹਿੰਦੀ ਹੈ, ਦੂਜੇ ਪਾਸੇ ਉਹਨੇ ਉਸ ਜਿਹੜੀ ਉਹਦੀ ਰਿਕਾਰਡਿੰਗ ਸੀ ਉਹਦੇ ਵਿੱਚ ਸਲਮਾਨ ਖਾਨ ਨੂੰ ਸਿੱਧਾ ਥ੍ਰੈਟ ਦਿੱਤਾ ਸੀ ਕਿ ਜਾਂ ਤੇ ਉਹ ਮਾਫੀ ਮੰਗੇ, ਨਹੀਂ ਤਾਂ ਅਸੀਂ ਉਹਦੇ ਤੇ ਵੀ ਕਾਰਵਾਈ ਕਰਨੀ ਹੈ।
ਜੀ
ਸੋ ਮੈਂ ਕਹਿੰਦਾ ਵੀ ਇਹੋ ਜਿਹੇ, ਇਹਦਾ ਮਤਲਬ ਇਹ ਤੇ ਸਰ ਇੱਕ ਇਵੈਂਟ ਹੈ, ਕਿੰਨੇ ਇਵੈਂਟ ਹੋਏ ਹੋਣਗੇ ਜੇਲ੍ਹ ਦੇ ਅੰਦਰ ਰੱਖ ਕੇ ਬਈ ਜਿਹੜੇ ਸਾਡੇ ਤੱਕ ਰਿਪੋਰਟ ਹੀ ਨਹੀਂ ਹੋਇਆ ਅਜੇ ਤੱਕ।
ਹੂੰ
ਜੇਲ੍ਹਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਮੋਟੀਆਂ ਸੈਟਿੰਗਾਂ ਹੁੰਦੀਆਂ ਔਰ ਉਹਨਾਂ ਸੈਟਿੰਗਾਂ ਦੇ ਸਿਰ ਤੇ ਅੰਦਰ ਬੜੀਆਂ ਫੈਸਿਲਿਟੀਆਂ ਮਿਲਦੀਆਂ। ਅਦਰਵਾਈਜ਼ ਜਿਹੜਾ ਆਮ ਆਦਮੀ ਹੈ ਉਹਦੀ ਕੁਆਲਿਟੀ ਲਾਈਫ ਜਿਹੜੀ ਹੈ ਅੰਦਰ, ਉਹ ਬੇਸਿਕ ਕੁਆਲਿਟੀ ਲਾਈਫ ਨਹੀਂ ਹੈ। ਇਸ ਤੋਂ ਪਹਿਲਾਂ ਯਾਦ ਕਰੋ, ਲੁਧਿਆਣਾ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਬੰਦਿਆਂ ਨੇ ਆਪਸ ਚ ਜੇਲ੍ਹ ਦੇ ਅੰਦਰ ਕੁੱਟਮਾਰ ਕਰਦਿਆਂ ਵੀ ਬਣਾਈ ਸੀ।
ਜੀ।
It means ਜੇਲ੍ਹ ਦੇ ਅੰਦਰ ਮੋਬਾਈਲ ਫੋਨ ਅਵੇਲੇਬਲ ਨੇ। ਔਰ ਅਗਲੀ ਗੱਲ ਦੱਸਦਾ, ਜੇਲ੍ਹ ਦੇ ਵਿੱਚ ਮੰਨ ਲਓ ਇੱਕ ਬੈਰਕ 'ਚ ਵੀਹ ਲੋਕ ਨੇ, ਮੈਂ ਵੀਹ ਕਹਿੰਦਾ, ਵੈਸੇ ਤਾਂ ਪੰਜਾਹ ਸੱਠ ਵੀ ਪਾਈ ਜਾਂਦੇ ਪਏ ਨੇ ਕਿਉਂਕਿ ਕਪੈਸਿਟੀ ਥੋੜੀ ਹੈ ਤੇ ਛੇ ਛੇ ਗੁਣਾ ਕਪੈਸਿਟੀ ਕੀਤੀ ਪਈ ਹੈ। ਤੇ ਵੀਹ ਤੋਂ ਤੀਹ ਬੰਦਿਆਂ ਦੇ ਪਿੱਛੇ ਅੰਦਰ ਇੱਕ ਖੁਫੀਆ ਨੰਬਰਦਾਰ ਵੀ ਅਪਾਇੰਟ ਕੀਤਾ ਜਾਂਦਾ ਔਰ ਉਹ ਤਨਖਾਹ ਵੀ ਮਿਲਦੀ ਹੈ।
ਹੂੰ
ਨੰਬਰਦਾਰ ਦਾ ਕੰਮ ਕੀ ਹੈ ਕਿ ਅੰਦਰ ਜਿਹੜਾ ਬੰਦਾ ਜੋ ਹਰਕਤ ਕਰਦਾ ਪਿਆ ਉਹਦੀ ਖੁਫੀਆ ਰਿਪੋਰਟ ਦਵੇ ਜਾ ਕੇ
ਹੂੰ
ਸੀਨੀਅਰ ਅਫਸਰ ਨੂੰ ਔਰ ਉਹਦੇ ਮੁਤਾਬਕ ਉਹਦੇ ਤੇ ਕਾਰਵਾਈ ਹੋਵੇ। ਸੋ ਤੁਸੀਂ ਇੱਕ ਗੱਲ ਦੱਸੋ, ਇੱਕ ਘਰ ਦੇ ਅੰਦਰ ਤੁਹਾਡੇ ਕੋਲ ਹਜ਼ਾਰਾਂ ਪੁਲਿਸ ਮੁਲਾਜ਼ਮ ਨੇ ਔਰ ਉਹਦੇ 'ਚ ਦੋ ਤੋਂ ਤਿੰਨ ਤਰ੍ਹਾਂ ਦੀਆਂ ਅਲੱਗ-ਅਲੱਗ ਫੋਰਸਾਂ ਲੱਗੀਆਂ।
ਹੂੰ
ਸੀਆਈਐਫਐਸ ਵੱਖਰੀ ਲੱਗੀ ਹੈ, ਪੰਜਾਬ ਪੁਲਿਸ ਵੱਖਰੀ ਲੱਗੀ ਹੈ ਔਰ ਦੂਜੀਆਂ ਜਿਹੜੀਆਂ ਹੋਰ ਏਜੰਸੀਆਂ ਹੁੰਦੀਆਂ ਸਾਡੀ ਪੈਰਾਲੀਗਲ ਫੋਰਸਿਸ ਉਹ ਨਾਲ ਲੱਗੀਆਂ।
ਮੇਰਾ ਮੇਰਾ ਖਿਆਲ ਹੈ ਬਠਿੰਡਾ ਦੀ ਜੇਲ੍ਹ ਦੇ ਵਿੱਚ ਬੀਐਸਐਫ ਵੀ ਲੱਗੀ ਹੋਈ ਸ਼ਾਇਦ,
ਬੀਐਸਐਫ ਵੀ ਲੱਗੀ ਹੈ ਜੀ, ਮੈਂ ਕਹੀ ਜਾਂਦਾ ਸੈਂਟਰ ਦੀਆਂ ਵੀ ਕੁਝ ਏਜੰਸੀਆਂ ਨਾਲ ਲੱਗਦੀਆਂ ਔਰ ਸਿਕਿਉਰਿਟੀ ਤੇ ਅਲੱਗ ਲੱਗਦੀ ਹੈ।
ਕਿਉਂਕਿ ਜਦੋਂ ਇਹ ਇੰਟਰ
ਔਰ ਪਹਿਲੀ ਦੀਵਾਰ ਤੋਂ ਲੈ ਕੇ ਜਿਹੜੀ ਜੇਲ੍ਹ ਦੀ ਦੀਵਾਰ ਹੈ ਉਹਦੇ ਵਿਚਕਾਰ ਘੱਟੋ ਘੱਟ ਪੱਚੀ, ਵੀਹ, ਤੀਹ, ਚਾਲੀ ਫੁੱਟ ਦਾ ਫਰਕ ਹੁੰਦਾ ਹੈ। ਔਰ ਅੱਠ ਦਸ ਕਿੱਲੇ, ਮੈਂ ਕਹਿੰਦਾ ਵੀਹ ਕਿੱਲਿਆਂ 'ਚ ਮੰਨ ਲਓ ਜੇਲ੍ਹ ਹੈ, ਪੰਜਾਹ ਕਿੱਲਿਆਂ 'ਚ ਜੇਲ੍ਹ ਹੈ, ਤੇ ਕਿਆ ਉਸ ਜੇਲ੍ਹ ਨੂੰ ਕੰਟਰੋਲ ਕਰਨਾ ਬਹੁਤ ਔਖਾ ਕੰਮ ਹੈ?
ਹੂੰ
ਆਫਟਰ ਆਲ ਕਿਸੇ ਰੂਟ ਥਾਣੀ ਤਾਂ ਜਾਂਦੇ ਆ ਨਾ ਜੀ।
ਹੂੰ
ਹਰ ਹਰ ਪੰਜਾਹ ਮੀਟਰ ਤੇ ਪੋਸਟ ਲੱਗੀ ਹੈ, ਸੰਤਰੀ ਪੋਸਟ, ਜਿਹੜੀ ਘੱਟੋ ਘੱਟ ਚਾਲੀ ਫੁੱਟ ਦੀ ਹੈ।
ਇਹ ਬੱਲਮ ਸਾਹਿਬ, ਮੈਂ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਮੈਨੂੰ ਯਾਦ ਹੈ ਕਿ ਡੀਜੀਪੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਨਾ, ਪਿਛਲੇ ਸਾਲ ਦੀ ਗੱਲ ਹੈ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇਹ ਬੜੀ ਹਾਈ ਸਿਕਿਉਰਿਟੀ ਜਿਹੜੀ ਜੇਲ੍ਹ ਹੈ, ਇਹਦੇ ਵਿੱਚ ਕਹਿੰਦੇ ਵੀ ਜੈਮਰਸ ਲੱਗੇ ਹੋਏ ਆ, ਕਿਸੇ ਕਿਸਮ ਦਾ ਕੋਈ ਮੋਬਾਈਲ ਨੈਟਵਰਕ ਜਿਹੜਾ ਸਿਗਨਲ ਆ ਉਹ ਕੈਚ ਨਹੀਂ ਹੁੰਦਾ। ਤੇ ਜਿਹੜੀ ਸਿੱਟ ਦੀ ਰਿਪੋਰਟ ਹੈ ਉਹ ਕਹਿ ਰਹੀ ਹੈ ਇੱਕ ਸਿਗਨਲ ਐਪ ਹੈ, ਉਹਦੇ ਜ਼ਰੀਏ ਹੀ ਕਹਿੰਦੇ ਇੰਟਰਵਿਊ ਕੀਤੀ ਗਈ ਹੈ।
ਸਰ, ਬੜੀ ਸਿੰਪਲ ਜਿਹੀ ਗੱਲ ਹੈ, ਇਹ ਤੇ ਪੁਖਤਾ ਸਬੂਤ ਆ ਗਏ ਕਿ ਪਹਿਲੀ ਇੰਟਰਵਿਊ ਜੇਲ੍ਹ ਦੇ ਅੰਦਰੋਂ ਹੈ।
ਹੂੰ
ਹੁਣ ਡੀਜੀਪੀ ਸਾਹਿਬ ਨੇ ਇੰਨੀ ਜ਼ਿੰਮੇਦਾਰ ਪੋਸਟ ਤੇ ਬਹਿ ਕੇ ਇੰਨੇ, ਮੈਂ ਕਹੂੰਗਾ, ਝੂਠੇ ਬਿਆਨ ਦਿੱਤੇ, ਕਿਉਂਕਿ ਡੀਜੀਪੀ ਸਾਹਿਬ ਇੱਕ ਪੋਲੀਟੀਕਲ ਪੋਸਟ ਨਹੀਂ ਹੈ। ਡੀਜੀਪੀ ਸਾਹਿਬ ਕੋਲ ਪੂਰਾ ਇਨਫਰਾਸਟ੍ਰਕਚਰ ਹੈ, ਸਾਈਬਰ ਕ੍ਰਾਈਮ ਸੈੱਲ ਉਹਨਾਂ ਦੇ ਅੰਡਰ ਹੈ, ਸਾਰਾ ਪੰਜਾਬ ਪੂਰਾ ਸਟੇਟ ਦੇ ਮਾਲਕ ਨੇ, ਔਰ ਉਹਨਾਂ ਨੇ ਬਿਨਾਂ ਕਿਸੇ ਐਵੀਡੈਂਸ ਲਏ, ਬਿਨਾਂ ਕਿਸੇ ਛਾਨਬੀਨ ਤੋਂ ਇੰਨੇ ਗੈਰ ਜ਼ਿੰਮੇਦਾਰਾਨਾ ਜੇ ਬਿਆਨ ਦਿੱਤੇ ਹੈ ਤੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ। ਯਾਦ ਰੱਖ ਲਓ ਮੇਰੀ ਗੱਲ, ਅੱਜ ਥੰਬ ਰੂਲ ਬਣਾ ਲਓ, ਕਿਉਂਕਿ ਉਹ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜੇ ਗਾਲੜੀ ਸਾਡਾ ਚੋਰ ਹੋ ਜਾਏਗਾ ਤੇ ਫਿਰ ਰਾਖੀ ਕੌਣ ਕਰੇਗਾ? ਸੋ punjab police ਸਾਡੀ ਰੱਖਿਆ ਲਈ ਬਣੀ ਹੋਈ ਹੈ, ਸਾਨੂੰ ਸਹੀ ਇਨਸਾਫ ਦੇਣ ਲਈ ਬਣੀ ਹੋਈ ਹੈ, ਔਰ ਜਿਹੜਾ ਅਸੀਂ ਵਕੀਲਾਂ ਨੇ ਔਰ ਸਾਡੀ ਜੁਡੀਸ਼ੀਅਲ ਸਿਸਟਮ ਨੇ, ਸਾਡੀ ਪਾਰਲੀਮੈਂਟ ਨੇ ਜਿਹੜਾ ਕਾਨੂੰਨ ਬਣਾਇਆ ਹੈ, ਉਸ ਕਾਨੂੰਨ ਦੀ ਪਾਲਣਾ ਕਰਨ ਲਈ ਉਹ ਬਣੇ ਹੈ, ਔਰ ਵਕੀਲ ਤੇ ਜੁਡੀਸ਼ੀਅਲ ਸਿਸਟਮ ਉਹਦੀ ਰੱਖਿਆ ਕਰਨ ਲਈ ਬਣੇ ਹੈ, ਤਾਂ ਕਿ ਕਿਸੇ ਨਾਲ ਧੱਕਾ ਨਾ ਹੋ ਜਾਏ।
ਹੂੰ ਹੂੰ
ਹੁਣ ਪ੍ਰੋਬਲਮ ਕਿੱਥੇ ਹੈ ਕਿ punjab police ਵਾਸਤੇ ਪਹਿਲਾਂ ਤਾਂ ਇੱਕ ਪੁਲਿਸ ਕੰਪਲੇਂਟ ਅਥਾਰਟੀ ਬਣੀ ਸੀ, ਦੁਬਾਰਾ ਬਣਨੀ ਚਾਹੀਦੀ ਹੈ। ਕਾਰਨ ਹੈ ਇੱਕ ਡਾਇਲੌਗ ਹੈ ਬੜਾ ਵੱਡਾ ਕਿ absolute power kills absolutely.
ਹੂੰ
Absolute power ਇੱਕ ਬੰਦੇ ਨੂੰ ਦੇਤੀ ਵੀ ਜੋ ਉਹਨੇ ਲਿਖਤਾ ਉਹ ਰੱਬ ਦੀ ਲਿਖਾਈ ਹੈ, ਉਹਨੇ ਗਲਤ ਲਿਖਤਾ ਤਾਂ ਰੱਬ ਦੀ ਲਿਖਾਈ ਹੈ, ਸਹੀ ਲਿਖਤਾ ਤਾਂ ਰੱਬ ਦੀ ਲਿਖਾਈ ਹੈ। ਆ ਥੋੜੇ ਦਿਨ ਪਹਿਲਾਂ ਮੈਂ ਇੱਕ murder trial, triple murder trial 'ਚ ਧਰਮਸ਼ਾਲਾ ਤੋਂ ਇੱਕ ਆਪਣੇ ਐਨ ਆਰ I Punjabi ਭਰਾ ਨੂੰ ਬਚਾ ਕੇ ਲਿਆਇਆ, ਜਿਹਦੇ ਵਿੱਚ ਜਿਹੜਾ ਮੇਰਾ ਪੰਜਾਬੀ ਭਰਾ ਹੈ ਉਸ ਰਾਤ ਜੇਲ੍ਹ 'ਚ ਹੈ ਜਿੱਦਣ ਬਾਹਰ ਕਤਲ ਹੁੰਦਾ ਹੈ, ਔਰ ਉਹਨੂੰ ਨਾਮਜ਼ਦ ਕਰ ਦਿੱਤਾ ਜਾਂਦਾ ਕਨਸਪੀਰੇਸੀ 'ਚ, ਔਰ ਬਿਨਾਂ ਕਿਸੇ। ਫਿਰ ਮੇਰਾ ਸਵਾਲ ਪੁੱਛਿਆ ਜਾਂਦਾ ਹੈ ਪੁਲਿਸ ਵਾਲੇ ਨੂੰ ਕਿ ਕਿਆ ਤੁਹਾਡੇ ਕੋਲ ਕੋਈ ਗਵਾਹ, ਕੋਈ ਸਬੂਤ, ਕੋਈ ਪ੍ਰੋਪਰ ਐਵੀਡੈਂਸ ਸੀ ਜਿੱਥੋਂ ਪ੍ਰੂਵ ਹੁੰਦਾ ਹੋਵੇ ਕਿ ਮੇਰੇ ਬੰਦੇ ਨੇ ਇਹ ਕਨਸਪੀਰੇਸੀ ਰਚੀ ਹੈ ਜਾਂ ਇਹਨਾਂ ਬੰਦਿਆਂ ਨੇ ਹੀ ਕਤਲ ਕੀਤਾ ਜਿਹੜੇ ਚਾਰ ਬੰਦੇ ਨੇ?
ਹੂੰ
ਕਹਿੰਦਾ ਕੋਈ ਸਬੂਤ ਨਹੀਂ ਹੈ। ਹੁਣ ਦੱਸੋ ਤੁਸੀਂ ਕਿ ਜਦੋਂ ਅਦਾਲਤ 'ਚ ਆ ਕੇ ਗਿਆਰਾਂ ਸਾਲਾਂ ਬਾਅਦ ਇੰਨੀ ਲਾਈਨ ਬੋਲੀ ਜਾਂਦੀ ਹੈ, ਉਹ ਗਿਆਰਾਂ ਸਾਲ ਦੀ ਜ਼ਿੰਦਗੀ ਉਸ ਵੇਲੇ ਤੇ ਉਹਨੇ ਤਮਗਾ ਵੀ ਲੈ ਲਿਆ ਹੋਵੇਗਾ ਕਿ ਮੈਂ ਟ੍ਰਿਪਲ ਮਰਡਰ ਕੇਸ 'ਚ ਇੱਕ ਸੋਲੂਸ਼ਨ ਕਰ ਦਿੱਤਾ ਜੀ, ਬੰਦੇ ਫੜ ਲਏ ਜੀ, ਚਾਰ ਬੰਦੇ ਕਤਲ 'ਚ ਮੈਂ ਅੰਦਰ ਵਾੜਤੇ, ਤਿੰਨ ਬੰਦੇ ਹੋਰ ਫੜ ਕੇ ਉਹਨਾਂ ਨੂੰ ਛੱਡ ਦਿੱਤਾ।
ਬਿਲਕੁਲ
ਸੋ ਮਤਲਬ ਕੀ ਮਤਲਬ ਹੈ ਇਸ ਗੱਲ ਦਾ?
ਵੱਡੇ ਅਫਸਰ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਨੂੰ ਬੈਠੇ ਨੇ, ਇਹਨਾਂ ਦੀ ਆਪਣੀ ਅਯਾਸ਼ੀ ਬੰਦ ਨਹੀਂ ਹੁੰਦੀ। ਇਹਨਾਂ ਨੂੰ ਮਿਲਣ ਚੱਲ ਜਾਓ, ਇਹ ਫੋਨ ਤੇ ਜਾਂ ਗੇਮਾਂ ਖੇਡਦੇ ਨੇ ਔਰ ਜਾਂ ਇਹ ਗੱਲਾਂ 'ਚ ਬਿਜ਼ੀ ਹੁੰਦੇ ਨੇ। ਸਾਡੇ ਵਰਗਾ ਬੰਦਾ, ਕੱਲ ਮੈਨੂੰ ਜਦੋਂ ਪਰਸੋਂ ਮੈਂ ਗਿਆ ਵਾਂ ਐਸਪੀ ਨੂੰ ਮਿਲਣ, ਮੈਡਮ ਜੋਤੀ ਯਾਦਵ ਨੂੰ, ਡੇਢ ਘੰਟਾ ਪੌਣੇ ਦੋ ਘੰਟੇ ਮੈਨੂੰ ਵੇਟ ਕਰਾਈ ਹੈ, ਜਦਕਿ ਅੰਦਰ ਇਕੱਲੇ ਬੈਠੇ ਮੋਬਾਈਲ ਤੇ ਕੁਛ ਕਰ ਰਹੇ ਸੀ।
ਹੂੰ
ਦੱਸੋ, ਪਬਲਿਕ ਦੀ ਸੋ ਡੇਢ ਸਾਲ ਬਾਅਦ ਪਹਿਲਾਂ ਤੁਸੀਂ ਮੈਨੂੰ ਸੱਦ ਰਹੇ ਹੋ, ਇਹਦਾ ਮਤਲਬ ਇਹ ਉਹਨਾਂ ਬੰਦਿਆਂ ਨੂੰ ਮੌਕਾ ਦਿੰਦੇ ਨੇ ਕਿ ਤੂੰ ਆਪਣੇ ਲਕੂਨੇ ਕੱਢ ਕੇ ਤੇ ਬਰੀ ਵਿੱਚੋਂ ਬਚ ਕੇ ਨਿਕਲ ਜਾ। ਸੁਨੀਲ ਕੁਮਾਰ ਵਰਗੇ ਧੱਕੇ ਖਾਂਦੇ ਰਹਿਣਗੇ ਜ਼ਿੰਦਗੀ 'ਚ। ਯਾਨੀ ਕਿ ਅੱਜ ਜੇ ਮੈਂ ਆਪਣੇ ਹੀ ਕੰਮ ਦਾ ਇਨਸਾਫ ਲੈਣਾ, ਮੈਂ ਵਿਕਟਮ ਆ ਤੇ ਮੈਂ ਧੱਕੇ ਖਾਣੇ ਆ ਔਰ ਦੋਸ਼ੀ ਨੇ ਬਚਣਾ ਔਰ ਅੱਗੇ ਦੌੜਨਾ, ਉਹਨੇ ਸਾਨੂੰ ਵੀ ਨਾਲ ਦੌੜਾਉਣਾ। ਇਹ ਸਾਡਾ ਸਿਸਟਮ ਜੀ।
ਮੇਰਾ ਮੇਰਾ ਇੱਕ ਜੀ ਮੱਲਨ ਸਾਹਿਬ, ਇੱਕ ਸਵਾਲ ਹੈ ਵੀ ਜਿੱਦਾਂ ਹੁਣ ਇਹ SIT ਨੇ ਰਿਪੋਰਟ ਜਿਹੜੀ ਆ ਉਹ ਪੇਸ਼ ਕਰ ਦਿੱਤੀ ਹੈ, ਹੁਣ ਇਸ ਕੇਸ ਦੇ ਵਿੱਚ ਕੋਈ ਤੇਜ਼ੀ ਆਏਗੀ? ਕਿਉਂਕਿ ਆਪਾਂ ਪਿੱਛੇ ਜੇ ਖਬਰ ਇਹ ਵੀ ਦੇਖੀ ਸੀਗੀ ਕਿ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਜਦੋਂ ਮਾਨਸੇ ਤਰੀਕ ਪਈ ਤਾਂ ਗਵਾਹ ਮੁੱਕਰ ਮੁੱਕਰੇ ਤੇ ਨਹੀਂ, ਹਾਲਾਂ ਉਹਦੇ ਦੋਸਤ ਨੇ ਉਹਨਾਂ ਨੇ ਹਵਾਲਾ ਦਿੱਤਾ ਸੀਗਾ ਵੀ ਕੋਈ ਨਿੱਜੀ ਕਾਰਨ ਹੈ।
ਆਏ ਨਹੀਂ
ਇਹ ਹੁਣ ਜਿਹੜੀ ਸਾਰੀ ਕੜੀ ਦੀ ਕੜੀ ਜੁੜੇਗੀ, ਇਨਸਾਫ ਵੱਲ ਵਧੇਗਾ ਇਹ ਸਾਰਾ ਕੇਸ ਹੁਣ ਜਲਦੀ?
ਸਰ, ਮੇਰੀ ਫਿਰ ਬੇਨਤੀ ਸੁਣੋ, ਇਨਸਾਫ ਵੱਲ ਸਿੱਧੂ ਮੂਸੇਵਾਲੇ ਨੂੰ ਇਨਸਾਫ ਤੇ ਉਦੋਂ ਮਿਲਣਾ ਨਾ ਜਦੋਂ ਡੀਜੀਪੀ ਵਰਗੇ ਸੱਚ ਸੱਚੇ ਬਿਆਨ ਦੇਣਗੇ। ਜੇ ਡੀਜੀਪੀ ਸਾਹਿਬ ਮੈਨੂਪੂਲੇਟਡ ਬਿਆਨ ਦੇਣਗੇ ਤੇ ਸੱਚ ਦੀ ਉਮੀਦ ਜਾਂ ਤੁਸੀਂ ਇਨਸਾਫ ਦੀ ਉਮੀਦ ਕਿੱਥੋਂ ਕਰਦੇ ਹੋ?
ਹੂੰ
ਕਈ ਮਾਵਾਂ ਦੇ ਪੁੱਤ ਮਰ ਜਾਣੇ, ਉਹਨਾਂ ਨੂੰ ਕੀ ਫਰਕ ਪੈਣਾ? ਮੈਨੂੰ ਤੇ ਨਹੀਂ ਲੱਗਦਾ, ਕਿਉਂਕਿ ਏਜੰਸੀ ਤੇ ਉਹੀ ਹੈ ਨਾ ਜਿਹਦਾ ਜਿਹਦਾ ਮੁਖੀਆ ਵੀ ਝੂਠ ਬੋਲ ਰਿਹਾ।
ਹੂੰ
ਤੇ ਜੇ ਉਹਦਾ ਮੁਖੀਆ ਝੂਠ ਬੋਲ ਰਿਹਾ, ਬਿਨਾਂ ਤੱਥਾਂ ਤੋਂ ਗੱਲ ਕਰ ਰਿਹਾ, ਤੇ ਫਿਰ ਤੁਹਾਨੂੰ ਅਫਸੋਸ ਹੋਣਾ ਚਾਹੀਦਾ ਵੀ ਅਸੀਂ ਕਿਹੋ ਜਿਹੇ ਸ਼ਹਿਰ, ਕਿਹੋ ਜਿਹੇ ਸੂਬੇ 'ਚ ਰਹਿ ਰਹੇ ਹਾਂ ਵੀ ਜਿੱਥੋਂ ਦਾ ਡੀਜੀਪੀ ਇੱਕ ਜ਼ਿੰਮੇਦਾਰ ਪੋਸਟ ਵੀ ਕਹਿ ਰਿਹਾ ਕਿ ਇਹ ਗੱਲ ਝੂਠੀ ਹੈ ਔਰ ਸਿਟ ਰਿਪੋਰਟ ਕਹਿ ਰਹੀ ਹੈ ਕਿ ਹੋਇਆ ਇਸ ਤਰ੍ਹਾਂ। ਹੁਣ ਏਜੰਸੀਆਂ ਜੇ ਇਹਦਾ ਮਤਲਬ ਕਿ ਕੋਈ ਨਾ ਕੋਈ ਉੱਪਰਲੀ ਪਾਵਰ ਹੈ ਜਿਹੜੀ ਇਹਨਾਂ ਚੀਜ਼ਾਂ ਨੂੰ ਮੈਨੇਜ ਕਰ ਰਹੀ ਹੈ ਔਰ ਚੋਰ ਨੂੰ ਮੌਕਾ ਦਿੱਤਾ ਜਾ ਰਿਹਾ ਹੈ ਕਿ ਤੂੰ ਆਪਣੇ ਜੋ ਵੀ ਬਚਾਅ ਕਰਨੇ ਆ, ਜੋ ਵੀ ਕਾਗਜ਼ ਲੱਭਣੇ ਆ, ਲੱਭ ਲੈ।
ਹੂੰ
ਸੋ ਕਿੱਦਾਂ ਇਨਸਾਫ ਤੱਕ ਪਹੁੰਚਾਂਗੇ? ਹੁਣ ਸਿੱਧੂ ਦੀ ਕਾਰ 'ਚ ਜਿਹੜੇ ਲੋਕ ਬੈਠੇ ਉਹਦੀ ਥਾਰ ਵਿੱਚ, ਉਹ ਵਾਲੇ ਮੁੰਡੇ ਵੀ ਦੋ ਦੋ ਤਰੀਕਾਂ ਤੋਂ ਨਿੱਜੀ ਕਾਰਨਾਂ ਕਰਕੇ ਨਹੀਂ ਜਾ ਪਾ ਰਹੇ।
ਹੂੰ
ਹੁਣ ਕੀ ਉਹ ਉਹ ਨੀਤਨ ਨਹੀਂ ਜਾ ਪਾ ਰਹੇ?
ਬਿਲਕੁਲ।
ਕਿਆ ਉਹਨਾਂ ਤੱਕ ਥ੍ਰੈਟ ਪਹੁੰਚ ਰਿਹਾ ਹੈ? ਕਿਆ ਸੱਚੀ ਮੁੱਚੀ ਕੋਈ ਹੋਰ ਕਾਰਨ ਹੈ? ਸੋ ਉਹ ਵੀ ਦੇਖਣਾ ਪਏਗਾ। ਸੋ ਕਿਤੇ ਨਾ ਕਿਤੇ ਸਾਡੇ ਸਿੱਧੂ ਵੀਰ ਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਗੱਲ ਕਹੀ ਜਾ ਸਕਦੀ ਹੈ ਅੱਜ ਦੀ ਤਰੀਕ 'ਚ, ਇਹੋ ਜਿਹੇ ਗੈਰ ਜ਼ਿੰਮੇਦਾਰਾਨਾ ਬਿਆਨ ਸੁਣਨ ਤੋਂ ਬਾਅਦ। ਸੋ ਕਿੱਦਾਂ ਇਹ ਜੇ ਉਹਨਾਂ ਨੂੰ ਇਨਸਾਫ ਮਿਲ ਰਿਹਾ ਜਿਹੜਾ ਇਸ ਵੇਲੇ ਇੰਟਰਨੈਸ਼ਨਲੀ ਹਾਈਲਾਈਟਡ ਕੇਸ ਹੈ, ਤੁਸੀਂ ਮੈਂ ਤਾਂ ਮੱਖੀ ਮੱਛਰ ਹੀ ਆ ਗਏ ਜਿਹੜੇ ਪੈਰ ਥੱਲੇ ਕਿੰਨੇ ਕੁ ਮਰ ਗਏ, ਗਿਣਤੀ ਕੋਈ ਨਹੀਂ।
ਹੂੰ ਜੀ।
ਯਾਨੀ ਕਿ ਤੁਹਾਨੂੰ ਆਪਣਾ ਇਨਸਾਫ ਲੈਣ ਲਈ, ਮੈਂ ਵੀ ਇੱਕ ਵਿਕਟਮ ਆ ਇਸੇ ਸਿਸਟਮ ਦਾ, ਔਰ ਮੈਂ ਇੰਜੀਨੀਅਰ ਤੋਂ ਵਕੀਲ ਇਸੇ ਕਰਕੇ ਬਣਿਆ ਕਿਉਂਕਿ ਮੈਂ ਆਪਣੇ ਕੇਸਾਂ ਦੇ ਇਨਸਾਫ ਲੈਣੇ ਸੀ।
ਹੂੰ।
ਮੇਰੇ ਫਾਦਰ ਦਾ ਮਰਡਰ ਕੀਤਾ ਗਿਆ, ਫਿਰ ਸਾਡੀ ਪ੍ਰਾਪਰਟੀ ਹੜੱਪ ਲਈ ਗਈ, ਤੇ ਉਹ ਦੋਸ਼ੀ ਅੱਜ ਤੱਕ ਪੁਲਿਸ ਕੋਲੋਂ ਫੜੇ ਨਹੀਂ ਗਏ ਕਿਉਂਕਿ ਕੋਈ ਫੜਨ ਦੀ ਇੱਛਾ ਹੀ ਨਹੀਂ ਰੱਖ ਰਿਹਾ।
ਜੀ।
ਕਿੱਥੇ ਭੱਜੇਗਾ ਯਾਰ ਕੋਈ ਬੰਦਾ? ਸਿੰਪਲ ਜਿਹੀ ਗੱਲ ਹੈ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਜਦੋਂ ਇੱਕ ਪੂਰੇ ਡਿਪਾਰਟਮੈਂਟ ਦਾ ਜਿਹੜਾ ਮੁਖੀ ਹੈ ਉਹ ਗੱਲ ਗੋਲਮੋਲ ਕਰੇ, ਗੋਂਗਲੂਆਂ ਤੋਂ ਮਿੱਟੀ ਝਾੜੇ, ਤਾਂ ਫਿਰ ਇਨਸਾਫ ਦੀ ਕੋਈ ਬਹੁਤੀ ਤਵੱਕੋ ਕੀਤੀ ਨਹੀਂ ਜਾ ਸਕਦੀ।
ਲੱਭ ਭਾਜੀ, ਗੋਂਗਲੂ ਹੀ ਗਾਇਬ ਕਰਤੇ ਉਹਨੇ ਤਾਂ, ਤੁਸੀਂ ਮਿੱਟੀ ਝਾੜਨ ਦੀ ਗੱਲ ਕਰਦੇ ਹੋ। ਉਹ ਤਾਂ ਕਹਿੰਦਾ ਘਟਨਾ ਹੀ ਕੋਈ ਨਹੀਂ ਹੋਈ ਇਹੋ ਜਿਹੀ, ਪੰਜਾਬ 'ਚ ਹੀ ਨਹੀਂ ਹੋਈ, ਤੇ ਅੱਜ punjab police ਦੇ ਮੁਲਾਜ਼ਮ ਘੇਰੇ 'ਚ ਨੇ। ਮੈਂ ਕਹਿੰਦਾ ਸ਼ਾਬਾਸ਼ ਸ਼ਾਬਾਸ਼ ਦਿੰਦਾ ਇਹੋ ਜਿਹੇ ਪੱਤਰਕਾਰ ਵੀਰ ਨੂੰ।
ਬਿਲਕੁਲ ਘੇਰੇ।
ਘੱਟੋ ਘੱਟ ਸਾਡੇ ਜਰਨਲਿਸਟ ਅੱਜ ਤੱਕ, ਮਤਲਬ ਮੈਂ ਕਹੂੰਗਾ ਵੀਹ ਪਰਸੈਂਟ ਦੇ ਪੂਰੇ ਇਮਾਨਦਾਰ ਨੇ, ਕਿਉਂਕਿ ਮੇਰਾ ਵੀ ਵਾਹ ਪੈਂਦਾ ਹੈ, ਕਈ ਅਸੀਂ ਸ਼ੋਅ ਕਰਦੇ ਆ ਤੇ ਉਸ ਤੋਂ ਬਾਅਦ ਸੈਟਿੰਗਾਂ ਹੋ ਕੇ ਉਹ ਪ੍ਰੋਗਰਾਮ ਨਹੀਂ ਚੱਲਦੇ, ਪਤਾ ਸਾਨੂੰ ਵੀ, ਪਰ ਕੋਈ ਗੱਲ ਨਹੀਂ।
ਜੀ
ਪਰ ਵੀਹ ਪਰਸੈਂਟ ਅੱਜ ਵੀ ਇੰਨੇ ਕੁ ਇਮਾਨਦਾਰ ਨੇ ਜਿਹੜੇ ਕਹਿੰਦੇ ਸੱਚ ਦੀ ਖਬਰ ਤੇ ਛਪੇਗੀ, ਜਿਹੜੀ ਔਨ ਰਿਕਾਰਡ, ਜਿਹਦੇ ਕਾਗਜ਼, ਜਿਹਦੇ ਦਸਤਾਵੇਜ਼, ਜਿਹਦੇ ਸਭ ਕੁਝ ਹੈ। So I am thankful to them, ਔਰ ਉਸ ਵੀਰ ਵਾਸਤੇ ਅਸੀਂ ਹੋਰ ਵੀ ਅੱਛੀਆਂ ਦੁਆਵਾਂ ਕਰਦੇ ਹਾਂ ਕਿ ਇਹੋ ਜਿਹੇ ਕੋਈ ਚੀਜ਼ਾਂ ਸਿਸਟਮ ਫੇਲੀਅਰ ਨੂੰ ਬਸਟ ਆਊਟ ਕਰਨ, ਤਾਂ ਕਿ ਸ਼ਾਇਦ ਕਿਸੇ ਨੂੰ ਕਦੀ ਸ਼ਰਮ ਆ ਹੀ ਜਾਵੇ ਮਾੜੀ ਮੋਟੀ।
ਬਿਲਕੁਲ ਜੀ, ਧੰਨਵਾਦ ਬਹੁਤ ਬਹੁਤ ਮੱਲਨ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਵਨ ਇੰਡੀਆ ਨੂੰ ਦਿੱਤਾ ਤੇ ਖੁੱਲ ਕੇ ਦੱਸਿਆ ਵੀ ਕੱਲ ਜਿਹੜਾ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਸਿੱਟ ਦੀ ਰਿਪੋਰਟ ਪੇਸ਼ ਹੋਈ ਹੈ, ਉਹ ਜਿਹੜਾ ਉਹਦੇ ਵਿੱਚ ਕੀ ਤੱਥ ਸੀਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਵੀ ਸਤਿ ਸ੍ਰੀ ਅਕਾਲ ਤੇ ਪਿਆਰੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਨਮਸਕਾਰ ਤੇ ਸਤਿ ਸ੍ਰੀ ਅਕਾਲ ਜੀ। ਜਿੰਦੇ ਵਸਦੇ ਰਹੋ, ਖੁਸ਼ ਰਹੋ, ਔਰ ਅਰਦਾਸਾਂ ਕਰਿਆ ਕਰੋ ਕਿ ਸਾਡੇ ਤੰਤਰ ਯੰਤਰ ਨੂੰ ਮਾੜੀ ਮੋਟੀ ਸਤਬੁੱਧੀ ਦੇ ਦੇ, ਸਾਨੂੰ ਵੀ ਨਾਮ ਦੇ ਦੇ।
Subscribe to One India channel and never miss an update.